ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਜਿਹੇ biscuit ਘਰ ਵਿੱਚ ਤਿਆਰ ਕਰਾਂਗੇ ਜੀ, ਉਹ ਵੀ ਘਰ ਪਈਆਂ ਚੀਜ਼ਾਂ ਦੇ ਨਾਲ ਆਪਾਂ biscuit ਬਣਾ ਲਾਂਗੇ। ਤੇ video ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਉਹਦੇ ਲਈ ਆਪਾਂ ਇੱਕ ਕੌਲੀ ਪਾਣੀ ਦੀ ਲਈ ਆ ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਖੰਡ ਦੀ ਲਈ ਆ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ ਪਾਣੀ ਦੇ ਵਿੱਚ ਖੰਡ ਨੂੰ। ਬਿਲਕੁਲ ਘੋਲਣਾ ਨਹੀਂ ਆਪਾਂ, ਐਵੇਂ ਹੀ ਥੋੜ੍ਹਾ ਜਿਹਾ ਦਰਦਰੀ ਜਿਹੀ ਰੱਖਾਂਗੇ ਬਸ ਇਹਨੂੰ, ਜ਼ਿਆਦਾ ਘੋਲਣਾ ਨਹੀਂ ਆਪਾਂ। ਬਸ ਇੱਕ ਵਾਰੀ ਹਿਲਾ ਦੇਣਾ ਆਪਾਂ ਇਹਨੂੰ ਤੇ ਪਾਸੇ ਰੱਖ ਦੇਣਾ ਹੈ। ਤੇ ਹੁਣ ਆਪਾਂ ਇੱਕ ਖੁੱਲ੍ਹਾ ਭਾਂਡਾ ਲੈ ਲਾਂਗੇ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਜੀ 2 ਕੌਲੀਆਂ ਆਟੇ ਦੀਆਂ। ਆਮ ਹੀ ਆਟਾ ਜਿਹੜਾ ਆਪਾਂ ਘਰਾਂ ਦੇ ਵਿੱਚ ਰੋਜ਼ ਰੋਟੀ ਬਣਾਉਂਦੇ ਆ, ਉਹ ਵਾਲਾ ਹੀ ਆਟਾ ਇਹ, ਤੇ ਛਾਣ ਕੇ ਆਪਾਂ 2 ਕੌਲੀਆਂ ਆਟੇ ਦੀਆਂ ਲੈ ਲਈਆਂ ਏ। ਤੇ ਇਹ ਤੋਂ ਬਾਅਦ ਆਪਾਂ 2 ਵੱਡੇ ਚਮਚੇ ਜਾਂ 3 ਕੁ ਚਮਚੇ ਆਪਾਂ ਸੂਜੀ ਦੇ ਲਏ ਆ ਜੀ। ਤੇ ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ 2 ਕੁ ਚਮਚੇ ਨਾਰੀਅਲ ਦਾ ਪਾਊਡਰ ਪਾਵਾਂਗੇ। ਜੇ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਆ। ਤੇ 7-8 ਇਲਾਇਚੀਆਂ ਨੂੰ ਆਪਾਂ ਕੁੱਟ ਕੇ ਬਿਲਕੁਲ ਉਹ ਵੀ ਤਿਆਰ ਕਰ ਲਈਆਂ ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਣੀ ਰੈਸਪੀ ਕਿਹੋ ਜਿਹੀ ਲੱਗੀ ਹੈ ਤੁਹਾਨੂੰ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਜਿਹੜੇ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਏ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ ਜੀ। ਬਿਲਕੁਲ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਿਆ ਏ। ਤੇ ਹੁਣ ਆਪਾਂ 2-3 ਚਮਚੇ ਵੱਡੇ ਆਪਾਂ ਇਹਦੇ ਵਿੱਚ ਤੇਲ ਪਾ ਲੈਣਾ ਜੀ, ਆਮ ਹੀ ਜਿਹੜਾ ਆਪਣੇ ਘਰਾਂ ਦੇ ਵਿੱਚ ਹੁੰਦਾ ਏ। ਤੇ ਪਰ ਉਹ ਤੇਲ ਦਾ ਕੋਈ ਸਰ੍ਹੋਂ ਦਾ ਤੇਲ ਨਹੀਂ ਹੋਣਾ ਚਾਹੀਦਾ ਉਹ। ਤੇ ਤੇਲ ਨੂੰ ਆਪਾਂ ਬਿਲਕੁਲ ਆਟੇ ਦੇ ਵਿੱਚ ਮਿਲਾ ਲੈਣਾ ਹੈ ਚੰਗੀ ਤਰ੍ਹਾਂ ਨਾਲ, ਮਾਲਿਸ਼ ਕਰਕੇ ਵਿੱਚ ਚੰਗੀ ਤਰ੍ਹਾਂ ਨਾਲ ਆਪਾਂ ਆਟੇ ਦੇ ਵਿੱਚ ਮਿਲਾ ਲੈਣਾ ਇਹਨੂੰ, ਤੇਲ ਨੂੰ ਆਪਣੇ ਨੂੰ, ਤਾਂ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਜਾਨ ਹੋ ਜਾਣ। ਤੇ ਉਦੋਂ ਫਿਰ ਆਪਾਂ ਜਿਹੜਾ ਆਟਾ ਹੈ ਉਹਨੂੰ ਗੁੰਨ ਕੇ ਤਿਆਰ ਕਰਾਂਗੇ ਆਪਾਂ। ਬਿਲਕੁਲ ਬਾਜ਼ਾਰ ਵਰਗੇ biscuit ਬਣ ਕੇ ਤਿਆਰ ਹੁੰਦੇ ਆ ਤੇ ਆਪਾਂ ਇਹਨੂੰ ਚਾਹ ਨਾਲ ਕਿਸੇ ਚੀਜ਼ ਨਾਲ ਵੀ ਖਾ ਪੀ ਸਕਦੇ ਹਾਂ। ਤੇ ਹੁਣ ਆਪਾਂ ਜਿਹੜਾ ਘੋਲ ਕੇ ਰੱਖਿਆ ਸੀਗਾ ਪਾਣੀ ਆਪਣਾ ਖੰਡ ਵਾਲਾ, ਉਹ ਆਪਾਂ ਪਹਿਲਾਂ ਖੰਡ ਖੰਡ ਪਾ ਲਾਂਗੇ ਸਾਰੀ ਕੱਢ ਕੇ। ਤੇ ਜਿਵੇਂ ਜਿਵੇਂ ਆਪਾਂ ਨੂੰ ਲੋੜ ਪਈ ਗਈ ਫਿਰ ਉਵੇਂ ਉਵੇਂ ਆਪਾਂ ਪਾਣੀ ਪਾਈ ਚੱਲਾਂਗੇ, ਪਰ ਪਹਿਲਾਂ ਆਪਾਂ ਸਾਰੀ ਖੰਡ ਪਾ ਲੈਣੀ ਹੈਗੀ ਵਿੱਚੋਂ ਕੱਢ ਕੇ ਪਾਣੀ ਦੇ, ਕਿਉਂਕਿ ਪਾਣੀ ਵੀ ਮਿੱਠਾ, ਜਿੰਨੀ ਲੋੜ ਹੋਊਗੀ ਆਪਾਂ ਆਟਾ ਗੁੰਨਣ ਲਈ ਉਨਾ ਆਪਾਂ ਪਾਣੀ ਵਰਤੀ ਚੱਲਾਂਗੇ। ਕੌਲੀ ਆਟੇ ਦੀ ਕੌਲੀ ਪਾਣੀ ਤੋਂ ਥੋੜ੍ਹਾ ਜਿਹਾ ਪਾਣੀ ਬਚ ਗਿਆ ਸੀਗਾ ਆਪਣਾ। ਤੇ ਇੱਕ ਸਖਤ ਜਿਹਾ ਆਟਾ ਆਪਾਂ ਬਣਾ ਕੇ ਤਿਆਰ ਕਰਨਾ ਹੈ, ਬਿਲਕੁਲ ਰੋਟੀ ਵਰਗਾ ਤਾਂ ਨਹੀਂ ਬਣਾਉਣਾ, ਜਿਵੇਂ ਆਪਾਂ ਰੋਟੀ ਬਣਾਉਂਦੇ ਹੁੰਦੇ ਹਾਂ ਉਦੋਂ ਥੋੜ੍ਹਾ ਸਖਤ ਬਣਾਉਣਾ ਹੈ। ਲਓ ਜੀ, ਐਵੇਂ ਦਾ ਆਟਾ ਆਪਾਂ ਬਣਾਉਣਾ ਹੈ।
ਨਾ ਹੀ ਬਾਹਲਾ ਸਖਤ ਹੈ ਤੇ ਨਾ ਹੀ ਬਾਹਲਾ ਨਰਮ ਹੈ। ਤੇ ਹੁਣ ਆਪਾਂ ਆਪਣਾ ਤੇਲ ਧਰ ਦਿਆਂਗੇ ਜੀ ਕੜਾਹੀ 'ਚ ਗਰਮ ਹੋਣ ਲਈ। ਬਿਲਕੁਲ ਥੋੜ੍ਹੀ ਜਿਹੀ ਅੱਗ 'ਤੇ ਆਪਾਂ ਧਰਾਂਗੇ ਆਪਣਾ ਤੇਲ ਤਾਂ ਕਿ ਗਰਮ ਹੋ ਜੇ, ਤੇ ਤੋਂ ਬਾਅਦ ਆਪਾਂ biscuit ਬਣਾਉਣੇ ਆਪਣੇ ਸਟਾਰਟ ਕਰ ਦਿਆਂਗੇ। ਓਨੇ ਚਿਰ 'ਚ ਆਪਣਾ ਤੇਲ ਵੀ ਗਰਮ ਹੋ ਜਾਊਗਾ। ਤੇ ਹੁਣ ਆਪਾਂ ਜਿਹੜਾ ਆਟਾ ਇਹਨੂੰ ਤਿੰਨ ਭਾਗਾਂ ਦੇ ਵਿੱਚ ਵੰਡ ਕੇ ਇੱਕੋ ਜਿਹਾ ਆਪਾਂ ਕਰ ਲਾਂਗੇ ਤਾਂ ਕਿ ਇਹਨਾਂ ਨੂੰ ਰੋਟੀਆਂ ਵੇਲਣੀਆਂ ਆਪਾਂ ਨੂੰ ਸੌਖੀਆਂ ਹੋ ਜਾਣ। ਤੇ ਆਪਾਂ ਇਹਨਾਂ ਦੇ ਪੇੜੇ ਬਣਾ ਲਾਂਗੇ ਆਟੇ ਦੇ। ਨਾਰਮਲੀ ਜਿਵੇਂ ਆਪਾਂ ਰੋਟੀ ਵਾਲੇ ਪੇੜੇ ਬਣਾਉਣੇ ਹੁੰਦੇ ਆ, ਉਵੇਂ ਦਾ ਹੀ ਇਹਨਾਂ ਨੂੰ ਪੇੜਿਆਂ ਨੂੰ ਬਣਾ ਲੈਣਾ ਹੈ ਆਪਾਂ। ਤੇ ਹੁਣ ਆਪਾਂ ਇਹਨੂੰ ਵੇਲ ਕੇ ਤੇ ਤੋਂ ਬਾਅਦ ਆਪਾਂ ਇਹਦੇ biscuit ਕੱਟ ਕਰਾਂਗੇ। ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਆ, ਪਰ ਆਪਾਂ ਇਹ ਇੱਕ ਡੱਬੇ ਦਾ ਢੱਕਣ ਲਿਆ ਏ। ਇਹ ਨਾ ਤਾਂ ਬਾਹਲਾ ਵੱਡਾ ਹੈ ਢੱਕਣ ਤੇ ਨਾ ਹੀ ਬਾਹਲਾ ਛੋਟਾ ਏ। ਇਹਦੇ ਨੋਰਮਲ ਸਾਈਜ਼ ਦੇ biscuit ਬਣਨਗੇ ਠੀਕ ਠਾਕ ਜੀ, ਨਾ ਵੱਡੇ ਨਾ ਛੋਟੇ। ਬਸ ਇਵੇਂ ਤਰ੍ਹਾਂ ਨਾਲ ਤੁਸੀਂ ਸਾਰੇ biscuit ਆਪਦੇ ਬਣਾ ਕੇ ਤਿਆਰ ਕਰ ਲਿਓ। ਜੇ ਤੁਸੀਂ ਚੌਰਸ ਬਣਾਉਣੇ ਆ biscuit ਤਾਂ ਤੁਸੀਂ ਚੌਰਸ ਵੀ ਬਣਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸ਼ੇਪ ਦੇ ਦਿਆਂਗੇ, ਸੋਹਣੇ ਲੱਗਣਗੇ, ਤਾਂ ਕਿ ਚਮਚੇ ਨਾਲ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਡਿਜ਼ਾਈਨ ਬਣਾ ਦਿਆਂਗੇ। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਡਿਜ਼ਾਈਨ ਬਣਾ ਸਕਦੇ ਆ, ਤਾਂ ਕਿ ਥੋੜ੍ਹੀ ਮਾਰਕੀਟ ਵਾਲੀ ਲੁੱਕ ਜਿਹੀ ਲੱਗੇ ਇਹਨਾਂ ਦੀ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਬਣਾਤਾ ਇਹਦੇ ਵਿੱਚ। ਤੇ ਸਾਰੇ biscuit ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਜੀ। ਮੀਡੀਅਮ ਤੋਂ ਲੋ ਅੱਗ ਦੇ ਵਿੱਚ ਆਪਾਂ ਇਹਨੂੰ ਆਪਣੇ ਬਿਸਕੁਟਾਂ ਨੂੰ ਫਰਾਈ ਕਰਨਾ ਹੈ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ, video ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਤੇ ਆਪਣੇ biscuit ਆ ਜਿਹੜੇ ਉਹ ਬਿਲਕੁਲ ਹੁਣ ਫੁੱਲ ਕੇ ਉੱਤੇ ਆ ਗਏ ਆ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਇਹਨਾਂ ਦੇ ਪਾਸੇ ਆ ਜਿਹੜੇ ਉਹ ਪਲਟੀ ਚੱਲਾਂਗੇ, ਜਿੰਨਾ ਚਿਰ ਕ੍ਰਿਸਪੀ ਨਹੀਂ ਹੋ ਜਾਂਦੇ ਪੂਰੀ ਤਰ੍ਹਾਂ ਨਾਲ। ਤੇ ਆਪਾਂ ਇਸੇ ਤਰ੍ਹਾਂ ਸਾਰੇ biscuit ਆ ਜਿਹੜੇ ਆਪਣੇ ਉਹਨਾਂ ਨੂੰ ਕੱਢ ਕੇ ਤਿਆਰ ਕਰ ਲਾਂਗੇ ਤਲ ਕੇ। ਤੇ ਜੇ ਤੁਸੀਂ ਦੂਜਾ ਪੂਰ ਪਾਉਣਾ ਤਾਂ ਜਿਹੜਾ ਆਪਣਾ ਤੇਲ ਆ ਉਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ, ਇੰਨੇ ਗਰਮ ਤੇਲ ਦੇ ਵਿੱਚ ਨਹੀਂ ਪਾਉਣੇ, ਨਹੀਂ ਤਾਂ ਉਹ ਛੇਤੀ ਜ਼ਿਆਦਾ ਬਰਾਊਨ ਜਿਹੇ ਹੋ ਜਾਣਗੇ, ਵਿੱਚੋਂ ਕ੍ਰਿਸਪੀ ਨਹੀਂ ਹੋਣਗੇ, ਵਿੱਚੋਂ ਉਹ ਥੋੜ੍ਹੇ ਜਿਹੇ ਗਿੱਲੇ ਜਿਹੇ ਰਹਿ ਜਾਣਗੇ। ਤੇ ਜੇ ਤੁਸੀਂ ਤੇਲ ਥੋੜ੍ਹਾ ਠੰਡਾ ਕਰਕੇ ਫੇਰ ਫਰਾਈ ਕਰੋਗੇ ਤਾਂ ਆਪਣੇ ਜਿਹੜੇ biscuit ਹੈ ਉਹ ਬਹੁਤ ਕ੍ਰਿਸਪੀ ਬਣਨਗੇ, ਬਿਲਕੁਲ ਮਾਰਕੀਟ ਵਰਗੇ। ਲਓ ਜੀ, ਆਪਾਂ ਸਾਰੇ biscuit ਆਪਣੇ ਤਿਆਰ ਕਰਕੇ ਰੱਖ ਲਏ ਆ। ਤੇ ਇਹਨੂੰ ਆਪਾਂ ਚਾਹ ਨਾਲ ਵੀ ਖਾ ਸਕਦੇ, ਜਿਵੇਂ ਆਪਾਂ ਚਾਹ ਦੇ ਵਿੱਚ ਡੁਬੋ ਕੇ biscuit ਖਾਂਦੇ ਹਾਂ, ਉਸੇ ਤਰ੍ਹਾਂ ਨਾਲ ਇਹ ਬਿਲਕੁਲ ਬਣ ਗਿਆ। ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਲਾਈਟ weight biscuit ਬਣੇ ਸੀਗੇ।
ਤੇ ਬਣਦੇ ਆਪਣਾ ਪੂਰਾ ਇਹ ਡੋਂਗਾ ਸੀਗਾ, ਉਹ ਭਰ ਗਿਆ ਸੀਗਾ ਬਿਸਕੁਟਾਂ ਦਾ। ਤੇ ਬਣਦੇ ਬਣਦੇ ਆਪਣੇ ਬੇਟੇ ਨੇ ਬਹੁਤ ਸਾਰੇ biscuit ਖਾ ਲਏ ਸੀ ਵਿੱਚੋਂ, ਤਾਂ ਕਰਕੇ ਇੰਨੇ ਕੁ ਰਹਿ ਗਏ ਆ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਈਟ weight biscuit ਬਣ ਕੇ ਆਪਣੇ ਤਿਆਰ ਹੋਏ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਕੇ ਦੇਖਣੇ ਆ। ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦੇ ਆ ਜੀ। ਸਤਿ ਸ਼੍ਰੀ ਅਕਾਲ।